ਸਤਿ ਸ਼੍ਰੀ ਅਕਾਲ ਜੀ YouTube family, ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈ ਦਿਨ, ਕਿਹੜਾ ਦਿਨ ਹੈ ਜੀ ਅੱਜ ਸਮਝ ਜੀ?
ਬੁੱਧਵਾਰ ਆ।
ਮੰਗਲਵਾਰ।
ਮੰਗਲਵਾਰ।
ਅੱਜ ਦਿਨ ਹੈ ਮੰਗਲਵਾਰ, ਟਾਈਮ
6।
ਟਾਈਮ 6 ਵੱਜ ਗਏ ਨੇ ਤੇ ਹੁਣ ਜੀ ਅਸੀਂ ਪੀਤੀ ਹੈ 6 ਵਜੇ ਦੀ ਕੌਫੀ ਤੇ ਪੀ ਕੇ ਹੁਣ ਜੋ ਹੈ ਬੈਠੇ ਹਾਂ। ਮਨੁੱਖ ਦਾ ਨੇਚਰ ਹੈ ਕਿ ਹਮੇਸ਼ਾ ਉਹ ਇੱਕ ਜੈਸਾ ਜੋ ਹੈ ਨੇਚਰ ਨਹੀਂ ਰੱਖ ਸਕਦਾ। ਕਦੇ ਉਹ ਦੁਖੀ ਹੁੰਦਾ ਹੈ, ਕਦੇ ਬਹੁਤ ਖੁਸ਼ ਹੁੰਦਾ ਹੈ ਅਤੇ ਕਦੇ ਨਿਰਾਸ਼ ਹੁੰਦਾ ਹੈ। ਅਤੇ ਅੱਜ ਜੋ ਹੈ ਉਹੀ ਸੁਭਾਅ ਜਿਹਾ ਸੀਗਾ, ਥੋੜ੍ਹੀ ਜਿਹੀ ਨਿਰਾਸ਼ਾ ਸੀਗੀ ਅਤੇ ਮੰਮੀ ਨਾਲ ਥੋੜ੍ਹੀ ਜਿਹੀਆਂ ਜੋ ਹੈ ਗੱਲਾਂ ਬਾਤਾਂ ਚੱਲ ਰਹੀ ਸੀਗੀਆਂ। ਅਤੇ ਅੱਜ ਸੀਗਾ ਕੋਈ ਮਸਲਾ ਅਤੇ ਉਸ 'ਤੇ ਅਸੀਂ ਜੋ ਬਣਾਇਆ ਸੀਗਾ ਮੰਮੀ ਨੂੰ ਜੱਜ। ਅਤੇ ਜੱਜ ਬਣਨ ਤੋਂ ਬਾਅਦ ਮੰਮੀ ਨੇ ਜੀ ਕਰਤਾ ਸੀਗਾ ਕੋਈ ਐਲਾਨ, ਜਿਸ 'ਤੇ ਸੀਗੀ ਅਸੀਂ ਬਹੁਤ ਜ਼ਿਆਦਾ ਹੈਰਾਨ। ਅਤੇ ਤਕਰੀਬਨ ਜੋ ਹੈ ਮੰਮੀ ਅਤੇ ਮੇਰਾ ਜੋ ਬੈਠ ਕੇ ਇਹੀ ਮਸਲਾ ਹੁੰਦਾ ਹੈ ਕਿ ਮੰਮੀ ਦੱਸਦੇ ਨੇ ਮੇਰਾ ਇਹ ਹੈਲਥ ਇਸ਼ੂ ਹੈ ਅਤੇ ਪਰੇਸ਼ਾਨ ਰਹਿੰਦੇ ਨੇ, ਅਤੇ ਮੇਰਾ ਮਕਸਦ ਇਹ ਹੁੰਦਾ ਹੈ ਕਿ ਉਹਨਾਂ ਨੂੰ ਸੈਟਿਸਫੈਕਸ਼ਨ ਕਰਨਾ ਕਿ ਨਹੀਂ, ਤੁਸੀਂ ਠੀਕ ਹੋ, ਤੁਸੀਂ ਠੀਕ ਹੋ ਜਾਓਗੇ, ਤੁਸੀਂ ਦਵਾਈ ਖਾਓ। ਅਤੇ ਤਕਰੀਬਨ ਜੋ ਹੈ ਸਾਡੀ ਡਿਸਕਸ ਇਹੀ ਗੱਲ ਤੋਂ ਸ਼ੁਰੂ ਹੁੰਦੀ ਹੈ ਅਤੇ ਇਸੇ ਗੱਲ ਤੱਕ ਜੀ ਅੰਤ ਹੁੰਦਾ ਹੈ। ਅਤੇ ਅਖੀਰ 'ਚ ਮੰਮੀ ਜੀ ਪਰਤ ਜਾਂਦੇ ਨੇ ਘਰੇ ਅਤੇ ਅਸੀਂ ਜੋ ਹੈ ਆਪਣੇ ਕੰਮਾਂ 'ਚ ਲੱਗ ਜਾਂਦੇ ਹਾਂ। ਲੋ ਜੀ, ਡਿਨਰ ਵਗੈਰਾ ਕਰਕੇ ਜੀ ਆਪਾਂ ਥੋੜ੍ਹੀ ਜਿਹੀ ਅੱਜ ਵਾਕ ਕੀਤੀ, ਕਿਉਂਕਿ ਇਹ ਵੀ ਜੋ ਹੈ ਆਪਣੀ ਲਾਈਫ ਸਟਾਈਲ 'ਚ ਹੁਣ ਸ਼ਾਮਿਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਏਜ ਤੋਂ ਬਾਅਦ ਆਪਣੀ ਲਾਈਫ ਬਾਰੇ ਥੋੜ੍ਹਾ ਜਿਹਾ ਚੰਗੇ ਡਿਸੀਜਨ ਲੈਣੇ ਜ਼ਰੂਰੀ ਹੁੰਦੇ ਨੇ। ਅਤੇ ਇੱਧਰ ਜੀ ਆ ਗਈ ਸੀਗੀ ਆਪਣੀ ਸਾਜਮਾ ਮੈਡਮ ਜੀ, ਅੱਜ ਆ ਗਏ ਸੀਗੇ ਅਤੇ ਇਹਨਾਂ ਦਾ ਅਸੀਂ ਮੋਸਟ welcome ਕੀਤਾ ਵਿਦ ਕੱਪ ਆਫ ਟੀ। ਅਤੇ ਅੱਜ ਤੋਂ ਜੋ ਹੈ ਇਹਨਾਂ ਨੇ ਕੰਮ ਸਟਾਰਟ ਕਰਤਾ। ਕੱਲ੍ਹ ਵੀ ਆਏ ਸੀਗੇ, ਪਰ ਜੋ ਹੈ ਅੱਜ ਇਹਨਾਂ ਦਾ welcome ਅਸੀਂ ਕੀਤਾ। ਅਤੇ ਇੱਧਰ ਜੀ ਜੋ ਹੈ ਹੁਣ ਥੋੜ੍ਹੀ ਜਿਹੀ ਹੈਲਪ ਹੋ ਗਈ ਹੈ, ਬਹੁਤ ਵਧੀਆ ਜੋ ਹੈ ਅੱਜ ਕੰਮ ਕੀਤਾ ਇਹਨਾਂ ਨੇ, ਸਫਾਈ ਬਹੁਤ ਜ਼ਿਆਦਾ ਹੋ ਗਈ, ਬਾਹਰਲਾ ਇਲਾਕਾ ਸਾਰਾ ਹੀ ਕਲੀਨ ਕਰਤਾ ਸੀਗਾ। ਅਤੇ ਹੁਣ ਤਾਂ ਜੀ ਬਹੁਤ ਹੀ ਰਿਲੈਕਸੇਸ਼ਨ ਜੋ ਹੈ ਫੀਲ ਹੋਇਆ। ਅਤੇ ਗੱਲਾਂ ਬਾਤਾਂ ਕਰ ਰਹੇ ਸੀਗੇ ਅਤੇ ਇਹ ਮੇਰੇ ਤੋਂ ਜੋ ਹੈ ਤਕਰੀਬਨ ਇਹੀ ਗੱਲਾਂ ਪੁੱਛਦੀ ਹੈ ਕਿ ਵਾਇਰਲ ਕਿਵੇਂ ਹੁੰਦੇ ਨੇ। ਅਤੇ ਮੈਂ ਕਿਹਾ ਕਿ ਜਦੋਂ ਮੈਂ ਵਾਇਰਲ ਹੋਵਾਂਗੀ, ਤੈਨੂੰ ਜ਼ਰੂਰ ਸੁਜੈਸ਼ਨ ਦੇਵਾਂਗੀ ਕਿ ਵਾਇਰਲ ਕਿਵੇਂ ਹੋਈਦਾ ਹੈ। ਅਤੇ ਇਹ ਜੋ ਹੈ ਇੰਸਟਾ 'ਤੇ ਜੋ ਹੈ ਰੀਲਾਂ ਪਾਉਂਦੀ ਹੈ ਅਤੇ ਮੇਰੇ ਤੋਂ ਜੋ ਹੈ ਬਹੁਤ ਪੁੱਛਦੀ ਹੈ ਕਿ ਕਿਵੇਂ ਵਾਇਰਲ ਹੋਈਦਾ ਹੈ। ਤਾਂ ਇਹੀ ਸਾਡੀ ਡਿਸਕਸ਼ਨ ਚੱਲ ਰਹੀ ਸੀਗੀ। ਵੀਡੀਓ 'ਚ ਇਹ ਜੋ ਹੈ ਬਿਲਕੁਲ ਕੰਫਰਟੇਬਲ ਰਹਿੰਦੀ ਹੈ, ਇਸ ਕਰਕੇ ਮੈਂ ਇਸ ਨੂੰ ਕੈਪਚਰ ਕੀਤਾ। ਅਤੇ ਇੱਧਰ ਜੋ ਹੈ ਸਾਡੀਆਂ ਗੱਲਾਂ ਬਾਤਾਂ ਚੱਲ ਰਹੀ ਸੀਗੀਆਂ ਅਤੇ ਮਾਰਨਿੰਗ 'ਚ ਜੋ ਹੈ ਮਿਲ ਗਈ ਸੀਗੀ ਇੱਕ ਫਰੈਂਡ ਅਤੇ ਉਸ ਨਾਲ ਗੱਲਾਂ ਬਾਤਾਂ ਕਰਕੇ ਜੀ ਬੜਾ ਵਧੀਆ ਲੱਗਿਆ, ਕਿਉਂਕਿ ਕੋਈ ਹੁੰਦਾ ਹੈ ਜਿਸ ਨਾਲ ਥੋੜ੍ਹੀ ਜਿਹੀ ਅਟੈਚਮੈਂਟ ਹੁੰਦੀ ਹੈ। ਅਸੀਂ ਪਹਿਲਾਂ ਵੀ ਮਿਲ ਚੁੱਕੇ ਹਾਂ, ਮੈਂ ਕਈ ਵਾਰ ਜੋ ਹੈ ਸ਼ੇਅਰ ਕੀਤਾ ਹੈ ਵੀਡੀਓ 'ਚ, ਇਸ ਕਰਕੇ ਇਹ ਮੇਰੇ ਬਾਰੇ ਜਾਣਦੀ ਹੈ ਅਤੇ ਮੈਂ ਇਸ ਬਾਰੇ ਜਾਣਦੀ ਹਾਂ, ਤਾਂ ਵਧੀਆ ਗੱਲਾਂ ਬਾਤਾਂ ਅਸੀਂ ਜੋ ਹੈ ਕੀਤੀ। ਕਈ ਵਾਰ ਜ਼ਿੰਦਗੀ ਜੋ ਹੈ ਛੋਟੇ ਛੋਟੇ ਡਿਸੀਜ਼ਨ ਲੈਣੇ ਹੀ ਔਖੇ ਹੋ ਜਾਂਦੇ ਨੇ। ਅਤੇ ਇੱਧਰ ਜੀ ਮੈਂ ਲੈ ਆਈ ਸੀਗੀ ਸਾਰੇ ਜੋ ਹੈ ਝਾੜ ਵਗੈਰਾ ਧੋਣੇ ਸੀਗੇ, ਤਾਂ ਇਹਨਾਂ ਦਾ ਜੋ ਹੈ ਅੱਜ ਨੰਬਰ ਲਾਉਣਾ ਹੈ, ਕਾਫੀ ਦਿਨ ਹੋ ਗਏ। ਅਤੇ ਅੱਜ ਮੈਂ ਸੋਚਿਆ ਕਿ ਉਹਨਾਂ ਜੋ ਹੈ ਛਾੜ ਵਗੈਰਾ ਧੋ ਕੇ ਜੀ ਜੋ ਹੈ ਅੱਜ ਇਹਨਾਂ ਦਾ ਕੰਮ ਵੀ ਨਿਬੇੜੀਏ ਅਤੇ ਇਹਨਾਂ ਨੂੰ ਸਾਂਭੀਏ। ਅਤੇ ਇੱਧਰ ਬਸ ਇਹੀ ਕੰਮ ਕਰਦੇ ਕਰਦੇ ਹੁਣ ਇਹ ਸੋਚ ਰਹੀ ਸੀਗੀ ਕਿ ਇਹਨਾਂ ਨੂੰ ਮਸ਼ੀਨ ਵਾਸ਼ ਕਰਾਂ ਜਾਂ ਫਿਰ ਹੈਂਡ ਵਾਸ਼ ਕਰਾਂ। ਅਤੇ ਕਈ ਵਾਰ ਜੋ ਹੈ ਇਹੀ ਚੀਜ਼ਾਂ ਕਨਫਿਊਜ਼ ਕਰ ਦਿੰਦੀਆਂ ਨੇ ਅਤੇ ਐਟ ਲਾਸਟ ਜੋ ਹੈ ਡਿਸਾਈਡ ਕੀਤਾ ਕਿ ਇਹਨਾਂ ਨੂੰ ਕਰਾਂਗੇ ਮਸ਼ੀਨ ਵਾਸ਼ ਅਤੇ ਜਿਹੜੇ ਛਾੜ ਵਗੈਰਾ ਨੇ ਉਹਨਾਂ ਨੂੰ ਹੈਂਡ ਵਾਸ਼ ਕਰ ਲਾਂਗੇ ਅਤੇ ਜੋ ਹੈ ਚਾਦਰਾਂ ਵਗੈਰਾ ਹੈ ਇਹ ਮਸ਼ੀਨ ਵਾਸ਼ ਹੀ ਠੀਕ ਰਹਿਣਗੀਆਂ, ਕਿਉਂਕਿ ਓਨਾ ਹੀ ਖਿਲਾਰਾ ਪੈਣਾ ਹੈ ਅਤੇ ਵਧੀਆ ਜੋ ਹੈ ਮਸ਼ੀਨ 'ਚ ਚਾਦਰਾਂ ਵਗੈਰਾ ਜੋ ਹੈ ਚੰਗੀ ਤਰ੍ਹਾਂ ਵਾਸ਼ ਹੋ ਜਾਂਦੀਆਂ ਨੇ। ਡਿਸੀਜਨ ਨੰਬਰ 2, ਹੁਣ ਕਰਨਾ ਸੀਗਾ ਪੀਹਣ ਅਤੇ ਚੱਕੀ ਵਾਲਾ ਵੀ ਕਰ ਦਿੰਦਾ ਹੈ ਮਸ਼ੀਨ 'ਚ ਪੀਹਣ, ਅਤੇ ਸੋਚਿਆ ਕਿ ਹੁਣ ਜੋ ਹੈ ਆਪੇ ਕਰਨਾ ਹੈ ਪੀਹਣ ਜਾਂ ਫਿਰ ਚੱਕੀ ਵਾਲੇ ਤੋਂ ਕਰਾਉਣਾ ਹੈ। ਅਤੇ ਹਸਬੈਂਡ ਨੂੰ ਪੁੱਛਿਆ ਅਤੇ ਹਸਬੈਂਡ ਨੇ ਕਿਹਾ ਕਿ ਜਿਵੇਂ ਤੈਨੂੰ ਠੀਕ ਲੱਗਦਾ ਹੈ ਉਵੇਂ ਕਰ ਲਾ, ਪਰ ਜੋ ਹੈ ਮਨ ਹੈ ਉਹ ਨਹੀਂ ਮੰਨਿਆ ਅਤੇ ਸੋਚਿਆ ਕਿ ਨਹੀਂ, ਆਪਣੇ ਆਪ ਹੀ ਜੋ ਅੱਜ ਪੀਹਣ ਕਰਨਾ ਹੈ, ਕਿਉਂਕਿ ਕੀ ਪਤਾ ਚੱਕੀ 'ਤੇ ਵਧੀਆ ਹੁੰਦਾ ਹੈ ਜਾਂ ਨਹੀਂ। ਅਤੇ ਇੱਕ ਜੋ ਹੈ ਇਸ 'ਚ ਥੋੜ੍ਹੀ ਜਿਹੀ ਮੈਨੂੰ ਸੁਰਸਰੀ ਜਿਹੀ ਲੱਗੀ ਸੀਗੀ, ਤਾਂ ਸੋਚਿਆ ਕਿ ਉਹਨਾਂ ਜੀ ਚੰਗੀ ਤਰ੍ਹਾਂ ਜੋ ਹੈ ਪੱਖਾ ਲਾ ਕੇ ਆਪਾਂ ਸਾਫ਼ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਧੁੱਪੇ ਖਿਲਾਰ ਕੇ ਇਹ ਚੰਗੀ ਤਰ੍ਹਾਂ ਜੋ ਹੈ ਅੱਜ ਧੁੱਪ ਲਵਾਵਾਂਗੇ ਦਿਨੇ ਅਤੇ ਸ਼ਾਮ ਨੂੰ ਜੋ ਹੈ ਪੀਹਣ ਕਰਾਂਗੇ ਜਦੋਂ ਮੰਮੀ ਆਉਣਗੇ। ਅਤੇ ਇਹ ਤਾਂ ਜੀ ਡਿਸੀਜਨ ਆਪਾਂ ਲੈ ਲਿਆ। ਅਤੇ ਹਮੇਸ਼ਾ ਜੋ ਹੈ ਡੇਲੀ ਕਈ ਵਾਰ ਆਪਾਂ ਜੋ ਹੈ ਡਿਸੀਜਨ ਲੈਂਦੇ ਹਾਂ ਅਤੇ ਕਈ ਵਾਰ ਕਿਸੇ ਤੋਂ ਸੁਜੈਸ਼ਨ ਵੀ ਲੈਂਦੇ ਹਾਂ, ਪਰ ਡਿਸਾਈਡ ਆਪੇ ਹੀ ਕਰਨਾ ਹੁੰਦਾ ਹੈ। ਜਿਵੇਂ ਕਿ ਅਸੀਂ ਜੋ ਹੈ ਵੀਡੀਓ ਕ੍ਰੀਏਟ ਕਰਦੇ ਹਾਂ ਤਾਂ ਕਈ ਤੁਹਾਨੂੰ ਸੁਜੈਸ਼ਨ ਦਿੰਦੇ ਨੇ, ਤੁਹਾਡੀ ਲਾਈਫ 'ਚ ਜੋ ਹੈ ਕਾਫੀ ਸੁਜੈਸਟ ਕਰਦੇ ਨੇ ਕਿ ਤੁਸੀਂ ਐਵੇਂ ਕਰੋ, ਐਵੇਂ ਕਰੋ, ਪਰ ਮੇਰੇ ਖਿਆਲ ਨਾਲ ਕਿ ਡਿਸੀਜਨ ਤਾਂ ਆਪ ਹੀ ਲੈਣਾ ਚਾਹੀਦਾ ਹੈ, ਕਿਉਂਕਿ ਤੁਸੀਂ ਜੋ ਹੈ ਆਪਣੀ ਲਾਈਫ ਨੂੰ ਅਤੇ ਆਪਣੇ ਜੋ ਹੈ ਸਟਾਈਲ ਨੂੰ ਤੁਸੀਂ ਹੀ ਜਾਣਦੇ ਹੋ। ਕਿਸੇ ਦੇ ਕਹਿਣ 'ਤੇ ਤੁਸੀਂ ਜੋ ਹੈ ਡਿਸੀਜਨ ਚੇਂਜ ਕਰਦੇ ਹੋ ਤਾਂ ਕਈ ਵਾਰ ਜੋ ਹੁੰਦਾ ਹੈ ਤੁਹਾਨੂੰ ਨੁਕਸਾਨ ਹੀ ਖਾਣਾ ਪੈਂਦਾ ਹੈ, ਕਿਉਂਕਿ ਤੁਸੀਂ ਆਪਣੀ ਹੈਬਿਟ ਅਤੇ ਆਪਣੇ ਜੋ ਹੈ ਲਾਈਫ ਬਾਰੇ ਆਪ ਹੀ ਜਾਣਦੇ ਹੋ। ਕੋਈ ਤੁਹਾਡੇ ਲਾਈਫ ਜਾਂ ਫਿਰ ਤੁਹਾਡਾ ਸਟਾਈਲ ਜਾਂ ਫਿਰ ਤੁਹਾਡਾ ਕੀ ਮਾਹੌਲ ਹੈ ਉਸ ਨੂੰ ਨਹੀਂ ਜਾਣ ਸਕਦਾ। ਅਤੇ ਜੋ ਆਪ ਦੇ ਦਿਲ ਨੂੰ ਚੰਗਾ ਲੱਗਦਾ ਹੈ, ਫਸਟ ਪ੍ਰਿਓਰਿਟੀ ਤਾਂ ਉਸ ਨੂੰ ਹੀ ਦਿਆ ਕਰੋ, ਅਤੇ ਸੈਕਿੰਡ ਜੋ ਹੈ ਕਈ ਵਾਰ ਸੁਜੈਸ਼ਨ ਮੰਨਣੇ ਵੀ ਪੈਂਦੇ ਨੇ ਅਤੇ ਵੱਡਿਆਂ ਦਾ ਕਹਿਣਾ ਤਾਂ ਮੰਨਣਾ ਜ਼ਰੂਰੀ ਹੀ ਹੁੰਦਾ ਹੈ, ਪਰ ਜੋ ਹੈ ਡਿਸੀਜਨ ਕਈ ਵਾਰ ਜੋ ਹੈ ਕਿਸੇ ਤੋਂ ਸੁਜੈਸ਼ਨ ਨਹੀਂ ਲਿੱਤਾ ਜਾ ਸਕਦਾ, ਕਈ ਵਾਰ ਆਪ ਹੀ ਜੋ ਹੈ ਫੈਸਲੇ ਕਰਨੇ ਪੈਂਦੇ ਨੇ।
ਸੂਜੀ ਔਰ ਦਹੀਂ ਦਾ ਹੈ। ਕਿਵੇਂ ਲੱਗਿਆ?
ਮੈਂ ਵੀ ਟੇਸਟ ਕਰਾਂ।
ਮੰਮਾ ਨੇ ਉਹ ਖਾਦਾ।
ਮੈਂ ਵੀ ਖਾ ਲਿਆ।
ਵੇਖ ਲਿਓ, ਆ ਕੇ ਵੇਖਦੇ ਮਾੜਾ ਜਿਹਾ। ਟੇਸਟੀ ਹੈ।
ਮੈਨੂੰ ਨੀ।
ਟਰਾਈ ਜ਼ਰੂਰ ਕਰਿਓ, ਟੇਸਟੀ ਬਹੁਤ ਬਣਿਆ ਹੈ ਅਤੇ ਇੱਕ ਹੈਲਦੀ ਜੋ ਹੈ ਆਪਸ਼ਨ ਹੈ। ਜੇ ਆਪਾਂ ਇਨੋ ਵਗੈਰਾ ਐਡ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜੋ ਹੈ ਹੈਲਥ ਲਈ ਉਹ ਚੰਗਾ ਨਹੀਂ ਹੈ, ਤਾਂ ਮੈਂ ਇਸ ਕਰਕੇ ਬਿਨਾਂ ਇਨੋ ਤੋਂ ਜੋ ਹੈ ਬਣਾਇਆ ਹੈ। ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਟੇਸਟੀ ਹੈ, ਡਿਲੀਸ਼ੀਅਸ।
ਲੋ ਜੀ, ਹੁਣ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਦਈਏ ਫਟਾਫਟ ਜੀ। ਲੋ ਜੀ, ਇੱਕ ਜੋ ਹੈ ਕੱਪ ਆਪਾਂ ਲਿਆ ਸੀਗਾ ਸੂਜੀ ਦਾ। ਸੂਜੀ ਜੋ ਹੈ ਹਾਫ ਕੱਪ ਆਪਾਂ ਐਡ ਕਰਨਾ ਹੈ ਖੱਟਾ ਦਹੀਂ, ਜੋ ਕਿ ਇਹ ਰੈਸਪੀ ਹੈ ਰਿਲੇਟਡ ਟੂ ਜੋ ਹੈ ਇਹ ਇਡਲੀ ਤੋਂ ਹੀ ਹੈ, ਬਟ ਇਸ 'ਚ ਜੋ ਹੈ ਆਪਾਂ ਐਡ ਨਹੀਂ ਕਰਾਂਗੇ ਇਨੋ ਵਗੈਰਾ। ਅਤੇ ਤੁਸੀਂ ਵੇਖੋਗੇ ਕਿ ਟੈਕਸਚਰ ਕਿੰਨਾ ਸੋਹਣਾ ਆਉਂਦਾ ਹੈ। ਅਤੇ ਆਪਾਂ ਹਾਫ ਕੱਪ ਜੋ ਹੈ ਵਾਟਰ ਲੈ ਕੇ ਜੋ ਹੈ ਹੌਲੀ ਹੌਲੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਕਰਨ ਤੋਂ ਬਾਅਦ ਤੁਸੀਂ ਜੋ ਹੈ 10 ਮਿੰਟਾਂ ਲਈ, 15 ਮਿੰਟਾਂ ਲਈ ਜਾਂ ਫਿਰ ਅੱਧੇ ਘੰਟੇ ਲਈ ਵੀ ਇਹਨੂੰ ਜੋ ਹੈ ਬੈਟਰ ਬਣਾਇਆ ਸੀਗਾ ਇਸ ਨੂੰ ਰੱਖ ਸਕਦੇ ਹੋ, ਜਿਸ ਨਾਲ ਕਿ ਇਸ 'ਚ ਥੋੜ੍ਹੀ ਜਿਹੀ ਜੋ ਹੈ ਸੂਜੀ ਫੁੱਲ ਜਾਂਦੀ ਹੈ ਅਤੇ ਚੰਗਾ ਜੋ ਹੈ ਮਿਕਸਚਰ ਤਿਆਰ ਹੋ ਜਾਂਦਾ ਹੈ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਜੇ ਮਿਕਸ ਕਰਕੇ, ਜਿਵੇਂ ਤੁਸੀਂ ਦੇਖ ਸਕਦੇ ਹੋ ਜਿਸ ਫੋਮ 'ਚ ਇਹ ਹੈ ਕਿ ਕਿੰਨਾ ਕੁ ਗਾੜਾ ਹੈ, ਓਨਾ ਰੱਖ ਕੇ ਜੀ ਆਪਾਂ ਢੱਕ ਕੇ ਇਸ ਨੂੰ ਰੱਖ ਦਾਂਗੇ। ਅਤੇ ਇਸ ਤੋਂ ਬਾਅਦ ਜੀ ਇੱਕ ਪੈਨ 'ਚ ਜੋ ਮੈਂ 2 ਗਲਾਸ ਪਾਣੀ ਦਾ ਪਾ ਕੇ ਜੀ ਰੱਖਤਾ ਸੀਗਾ ਢੱਕ ਕੇ ਗਰਮ ਹੋਣ ਲਈ, ਜਦ ਤੱਕ ਇਹ ਉਬਾਲਾ ਆਉਂਦਾ ਹੈ। ਲਓ ਜੀ, ਮੇਰੇ ਕੋਲ ਹੈ ਇਡਲੀ ਸਟੈਂਡ। ਤੁਸੀਂ ਜੋ ਹੈ ਕੋਈ ਵੀ ਪਲੇਟ ਜਾਂ ਫਿਰ ਕੋਈ ਵੀ ਕੌਲੀ ਜਾਂ ਕੋਈ ਹੋਰ ਭਾਂਡਾ ਜੋ ਹੈ ਲੈ ਸਕਦੇ ਹੋ। ਅਤੇ ਜਿਸ ਪਾਣੀ ਤੁਸੀਂ ਵਾਟਰ ਬੋਇਲ ਕਰਿਆ ਹੈ ਉਸ ਦੇ ਅਕੋਰਡਿੰਗ ਤੁਸੀਂ ਭਾਂਡਾ ਜੋ ਹੈ ਲੈ ਸਕਦੇ ਹੋ।
ਅਤੇ ਤੁਸੀਂ ਜੋ ਹੈ ਇਡਲੀ ਸਟੈਂਡ ਵੀ ਲੈ ਸਕਦੇ ਹੋ, ਬਹੁਤ ਹੀ ਰੇਟ ਸਸਤਾ ਹੀ ਆਉਂਦਾ ਹੈ, ਕੋਈ ਮਹਿੰਗੀ ਚੀਜ਼ ਨਹੀਂ ਹੈ। ਅਤੇ ਇਸ ਤੋਂ ਬਾਅਦ ਜੀ ਜੋ ਆਪਾਂ ਬੈਟਰ ਬਣਾ ਕੇ ਰੱਖਿਆ ਸੀਗਾ, ਉਸ 'ਚ ਮੈਨੂੰ ਥੋੜ੍ਹੀ ਜਿਹੀ ਜੋ ਹੈ ਹੁਣ ਪਾਣੀ ਪਾਉਣਾ ਪਿਆ, ਕਿਉਂਕਿ ਜੋ ਹੈ ਸੂਜੀ ਫੁੱਲਣ ਤੋਂ ਬਾਅਦ ਪਾਣੀ ਦੀ ਰਿਕੁਆਇਰਮੈਂਟ ਹੁੰਦੀ ਹੈ। ਅਤੇ ਤੁਸੀਂ ਪਾਣੀ ਐਡ ਕਰ ਦੇਣਾ ਹੈ ਅਤੇ ਚੰਗੀ ਤਰ੍ਹਾਂ ਮਿਕਸਚਰ ਤੋਂ ਫਿਰ ਤੋਂ ਮਿਕਸ ਕਰਨਾ ਹੈ। ਇਸ ਤੋਂ ਬਾਅਦ ਜੀ ਮੈਂ ਜੋ ਹੈ ਇਡਲੀ ਸਟੈਂਡ 'ਚ ਜੋ ਬੈਟਰ ਬਣਾਇਆ ਸੀਗਾ, ਉਸ ਨੂੰ ਜੀ ਆਪਾਂ ਪਾਵਾਂਗੇ ਕੜਛੀ ਦੀ ਹੈਲਪ ਨਾਲ। ਚੰਗੀ ਤਰ੍ਹਾਂ ਸਾਂਚਿਆਂ 'ਚ ਜੋ ਹੈ ਆਪਾਂ ਇਹ ਪਾ ਦੇਣੇ ਨੇ। ਜੋ ਤੁਸੀਂ ਇਡਲੀ ਬਣਾ ਕੇ ਰੱਖੀ ਹੈ, ਉਹ ਪੱਕ ਗਈ ਕਿ ਨਹੀਂ, ਤੁਸੀਂ ਜੋ ਹੈ ਚਾਕੂ ਦੀ ਹੈਲਪ ਨਾਲ ਚੈੱਕ ਕਰ ਸਕਦੇ ਹੋ। ਤੁਸੀਂ ਜਸਟ ਇਹ ਚਾਕੂ ਨਾਲ ਵੇਖਣਾ ਹੈ ਕਿ ਮਟੀਰੀਅਲ ਪੱਕ ਗਿਆ ਹੈ ਜਾਂ ਨਹੀਂ, ਜਿਵੇਂ ਕਿ ਮੈਂ ਚੈੱਕ ਕੀਤਾ। ਅਤੇ ਇੱਧਰ ਜੀ ਆਪਾਂ ਜੋ ਹੈ ਸਾਰੇ ਸਾਂਚਿਆਂ 'ਚੋਂ ਜੀ ਇਡਲੀਆਂ ਕੱਢ ਲੈਣੀਆਂ ਨੇ। ਅਤੇ ਜੋ ਇਡਲੀ ਬਣਾਉਂਦੇ ਨੇ ਉਹ ਸੇਮ ਪ੍ਰੋਸੀਜਰ ਹੀ ਹੈ, ਬਸ ਉਸ 'ਚ ਜੋ ਹੈ ਇਨੋ ਐਡ ਕੀਤਾ ਜਾਂਦਾ ਹੈ, ਜੋ ਕਿ ਹੈਲਥ ਲਈ ਚੰਗਾ ਨਹੀਂ ਹੈ, ਤਾਂ ਇਸ ਕਰਕੇ ਮੈਂ ਐਡ ਨਹੀਂ ਕਰਦੀ, ਤੁਸੀਂ ਵੀ ਨਾ ਐਡ ਕਰਨਾ। ਅਤੇ ਜੇ ਥੋੜ੍ਹਾ ਬਹੁਤਾ ਕੱਚਾ ਰਹਿ ਵੀ ਜਾਂਦਾ ਹੈ ਤਾਂ ਉਹ ਜਦੋਂ ਅਸੀਂ ਇਹ ਫਰਾਈ ਕਰਾਂਗੇ ਤਾਂ ਇਹ ਕੱਚਾਪਣ ਨਿਕਲ ਜਾਂਦਾ ਹੈ ਅਤੇ ਬਹੁਤਾ ਜੋ ਹੈ ਘਬਰਾਉਣ ਦੀ ਲੋੜ ਨਹੀਂ, ਕੋਈ ਵੀ ਜੋ ਹੈ ਇਸ ਰੈਸਿਪੀ ਨੂੰ ਟਰਾਈ ਕਰ ਸਕਦਾ ਹੈ। ਇਸ ਤੋਂ ਬਾਅਦ ਜੀ ਆਪਾਂ ਜੋ ਹੈ ਇਹ ਚਾਰ ਪੀਸਾਂ ਜੋ ਕਟਿੰਗ ਕਰ ਲੈਣੀ ਹੈ, ਕਿਉਂਕਿ ਖਾਣਾ ਵੀ ਸੌਖਾ ਹੈ ਅਤੇ ਈਜ਼ੀ ਜੋ ਹੈ ਫਰਾਈ ਹੋ ਜਾਣਗੇ। ਅਤੇ ਇੱਧਰ ਜੀ ਆਪਾਂ ਜੋ ਹੈ ਮਸਾਲਾ ਵਗੈਰਾ ਸਾਰਾ ਤਿਆਰ ਕਰਕੇ ਰੱਖ ਲਿਆ ਸੀਗਾ ਅਤੇ ਉੱਧਰ ਜੋ ਹੁਣ ਆਪਾਂ ਤੜਕਾ ਲਾਵਾਂਗੇ ਜੀ ਪੰਜਾਬੀ ਤੜਕਾ। ਅਤੇ ਸਾਊਥ ਇੰਡੀਅਨ ਨੂੰ ਜੀ ਪੰਜਾਬੀ ਤੜਕਾ ਲੱਗਦਾ ਹੈ ਤਾਂ ਟੇਸਟ ਤਾਂ ਵੱਖਰਾ ਹੀ ਆਉਂਦਾ ਹੈ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਮੱਖਣ ਕੀਤਾ ਗਰਮ ਅਤੇ ਉਸ 'ਚ ਜੋ ਹੈ ਰਾਈ, ਜੋ ਕਿ ਹੁੰਦੀ ਹੈ ਸਰ੍ਹੋਂ, ਉਹ ਪਾ ਕੇ ਜੀ ਆਪਾਂ ਚੰਗੀ ਤਰ੍ਹਾਂ ਇਸ ਨੂੰ ਜੋ ਹੈ ਫਰਾਈ ਕਰਨਾ ਹੈ। ਜੇ ਤੁਸੀਂ ਕੜ੍ਹੀ ਪੱਤਾ ਵਗੈਰਾ ਤੁਹਾਡੇ ਕੋਲ ਹੈ, ਤੁਸੀਂ ਐਡ ਕਰ ਸਕਦੇ ਹੋ। ਜੇ ਸੁੱਕੀਆਂ ਲਾਲ ਮਿਰਚਾਂ ਨੇ, ਉਹ ਵੀ ਐਡ ਕਰ ਸਕਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਹੈ। ਅਤੇ ਜੋ ਹੈ ਛੋਲਿਆਂ ਦੀ ਦਾਲ ਵੀ ਤੁਸੀਂ ਇਸ ਟਾਈਮ ਐਡ ਕਰ ਸਕਦੇ ਹੋ ਜੇ ਤੁਹਾਡੇ ਕੋਲ ਅਵੇਲੇਬਲ ਹੈ, ਪਰ ਮੈਂ ਐਡ ਨਹੀਂ ਕੀਤੀ ਕਿਉਂਕਿ ਬੱਚੇ ਪਸੰਦ ਨਹੀਂ ਕਰਦੇ। ਅਤੇ ਇਸ ਤੋਂ ਬਾਅਦ ਜੀ ਜੋ ਹੈ ਆਪਾਂ ਪਿਆਜ਼, ਟਮਾਟਰ ਅਤੇ ਹਰੀਆਂ ਮਿਰਚਾਂ ਜੋ ਕਟਿੰਗ ਕਰਕੇ ਰੱਖੀ ਸੀਗੀਆਂ ਚੋਪ ਕਰਕੇ, ਉਹ ਆਪਾਂ ਐਡ ਕਰ ਦਾਂਗੇ। ਅਤੇ ਸੁੱਕੇ ਮਸਾਲੇ ਜੋ ਵੀ ਤੁਸੀਂ ਐਡ ਕਰਨੇ ਨੇ, ਉਹ ਤੁਸੀਂ ਐਡ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਜੀ ਮੈਂ ਐਡ ਕੀਤਾ ਸੀਗਾ ਟੋਮੈਟੋ ਕੈਚਅਪ, ਅਤੇ ਤੁਸੀਂ ਕੋਈ ਵੀ ਸੋਇਆ ਸੋਸ ਵਗੈਰਾ ਇਸ ਟਾਈਮ ਐਡ ਕਰ ਸਕਦੇ ਹੋ ਜੇ ਤੁਸੀਂ ਪਸੰਦ ਕਰਦੇ ਹੋ ਕੁਛ ਵੀ। ਅਤੇ ਇਸ ਤੋਂ ਬਾਅਦ ਚੰਗੀ ਤਰ੍ਹਾਂ ਜੋ ਹੈ ਫਰਾਈ ਕਰ ਦਾਂਗੇ। ਅਤੇ ਲਓ ਜੀ, ਆਪਣੀ ਇੱਕ ਚੰਗੀ ਰੈਸਪੀ ਤਿਆਰ ਹੋ ਗਈ ਹੈ, ਤੁਸੀਂ ਖਾ
ਲੋ ਜੀ, ਕਰਦੇ ਹਾਂ ਵੀਡੀਓ the and. ਜੇ ਵੀਡੀਓ ਕਿਸੇ ਵੀ ਐਂਗਲ ਤੋਂ ਚੰਗਾ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਜਦ ਤੱਕ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।